ਦੋਸਤੋ, ਇੱਥੋਂ ਸ਼ੁਰੂ ਹੁੰਦਾ ਸੀ ਖਾਲਸਾ ਰਾਜ, ਜਿੱਥੇ ਆਪਾਂ ਖੜੇ ਹੋਏ ਹਾਂ। ਅਸੀਂ ਖੜੇ ਹੋਏ ਹਾਂ ਰੋਪੜ ਦੇ ਵਿੱਚ ਸਤਲੁਜ ਦੇ ਕਿਨਾਰੇ ਤੇ, ਤੇ ਸਤਲੁਜ ਦੇ ਪਰਲੇ ਪਾਸੇ ਜਿਹੜਾ ਰਾਜ ਸੀ ਉਹ ਸਾਰਾ ਖਾਲਸਾ ਰਾਜ ਸੀ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਸਤਲੁਜ ਦੇ ਕਿਨਾਰੇ ਤੋਂ ਲੈ ਕੇ ਖੈਬਰ ਪਖਤੂਨਖਵਾ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਸਾਨੂੰ ਫਖਰ ਹੈ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ। ਤੇ ਅਸੀਂ ਇੱਕ ਕਿਨਾਰੇ ਤੇ ਖੜੇ ਹੋਏ ਹਾਂ ਤੇ ਤੁਸੀਂ ਇਹ ਚੌਂਕੀ ਦੇਖ ਸਕਦੇ ਹੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ, ਕਿ ਇੱਥੋਂ ਜਿਹੜੀ ਸੀਗੀ ਸ਼ੁਰੂਆਤ ਹੁੰਦੀ ਸੀਗੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਤੇ ਖੈਬਰ ਪਖਤੂਨਖਵਾ ਤੱਕ ਉਹਨਾਂ ਦਾ ਜਿਹੜਾ ਰਾਜ ਰਿਹਾ। ਔਰ ਇਹ ਚੌਂਕੀ ਤੁਸੀਂ ਕਦੇ ਰੋਪੜ ਆਓ ਤਾਂ ਅਨੰਦਪੁਰ ਸਾਹਿਬ ਰੋਡ ਦੇ ਉੱਤੇ ਇਹ ਚੌਂਕੀ ਜ਼ਰੂਰ ਦੇਖ ਕੇ ਜਾਇਓ। ਕਿਸੇ ਨੂੰ ਖਾਲਿਸਤਾਨ ਚਾਹੀਦਾ ਤੇ ਕਿਸੇ ਨੂੰ ਵੱਧ ਅਧਿਕਾਰ ਚਾਹੀਦੇ ਨੇ, ਕਿਸੇ ਨੂੰ ਪੰਜਾਬੀ ਸੂਬਾ ਚਾਹੀਦਾ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਕਿਸੇ ਨੂੰ ਖਾਲਸਾ ਰਾਜ ਨਹੀਂ ਚਾਹੀਦਾ। ਖਾਲਸਾ ਰਾਜ ਦੀ ਸਥਾਪਨਾ ਜਿਹੜੀ ਹੈਗੀ ਹੈ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ ਸੀ ਤੇ ਉਹਦੇ ਵਰਗਾ ਰਾਜ ਅੱਜ ਤੱਕ ਕੋਈ ਦੇ ਨਹੀਂ ਸਕਿਆ। ਇਹ ਮੈਂ ਨਹੀਂ ਕਹਿੰਦਾ, ਇਹ ਸਟੱਡੀਜ਼ ਜਿਹੜੀਆਂ ਹੈਗੀਆਂ ਹੋਈਆਂ ਨੇ ਉਹ ਕਹਿੰਦੀਆਂ ਨੇ ਕਿ ਜਿਹੜੇ ਹੁਣ ਤੱਕ ਦੇ ਰਾਜੇ ਹੋਏ ਨੇ, ਸਭ ਤੋਂ ਵਧੀਆ ਜਿਹੜਾ ਰਾਜਾ ਹੈਗਾ ਉਹ ਕਿਹੜਾ ਰਿਹਾ? ਉਹ ਰਿਹਾ ਮਹਾਰਾਜਾ ਰਣਜੀਤ ਸਿੰਘ ਤੇ ਖਾਲਸਾ ਰਾਜ ਦਾ ਜਿਹੜਾ ਮਹਾਰਾਜਾ ਸੀ ਮਹਾਰਾਜਾ ਰਣਜੀਤ ਸਿੰਘ। ਤਾਂ ਦੋਸਤੋ, ਖਾਲਸਾ ਰਾਜ ਦੀ ਮੰਗ ਕਰੀਏ, ਰਾਜ ਵੀ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਵੇ। ਇਹ ਨਹੀਂ ਹੈ ਕਿ ਇਕੱਲਾ ਰਾਜ ਹੀ ਕਰਨਾ ਉਹਨਾਂ ਦੇ ਨਾਂ ਤੇ, ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸਾਨੂੰ ਚਾਹੀਦਾ।
ਆਜੋ ਹੁਣ ਆਪਾਂ ਚੱਲਦੇ ਹਾਂ ਵਿਰਾਸਤੀ ਚੌਂਕੀ ਦੇਖਣ। ਤੇ ਇਹ ਹੈ ਦੋਸਤੋ ਵਿਰਾਸਤੀ ਚੌਂਕੀ, ਖਾਲਸਾ ਰਾਜ ਦੀ ਨਿਸ਼ਾਨੀ, ਜੋ ਕਿ ਰੋਪੜ ਜ਼ਿਲ੍ਹੇ ਦੇ ਵਿੱਚ ਹਾਲੇ ਵੀ ਮੌਜੂਦ ਹੈ। ਸਤਲੁਜ ਦਰਿਆ ਦੇ ਕਿਨਾਰੇ ਦੇ ਨੇੜੇ ਕੱਚੀ ਪਹਾੜੀ ਦੀ ਟੀਸੀ ਦੇ ਉੱਤੇ ਸਰਕਾਰ ਖਾਲਸਾ ਦਾ ਇਹ ਝੰਡਾ ਤੁਸੀਂ ਦੇਖ ਸਕਦੇ ਹੋ, ਅੱਜ ਵੀ ਝੂਲਦਾ ਹੈ ਤੇ ਉਸ ਸਮੇਂ ਦੀ ਯਾਦ ਦਿਲਾਉਂਦਾ ਹੈ ਜਦੋਂ ਖਾਲਸੇ ਦਾ ਰਾਜ ਹੋਇਆ ਕਰਦਾ ਸੀ ਸਤਲੁਜ ਦਰਿਆ ਤੱਕ। ਤਾਂ ਜਦੋਂ ਕਦੇ ਵੀ ਰੋਪੜ ਦਾ ਤੁਹਾਡਾ ਚੱਕਰ ਲੱਗਦਾ ਹੈ ਤਾਂ ਤੁਸੀਂ ਦਰਸ਼ਨ ਜ਼ਰੂਰ ਕਰਕੇ ਆਇਓ ਇਸ ਵਿਰਾਸਤੀ ਚੌਂਕੀ ਦੇ, ਕਿਉਂਕਿ ਜਦੋਂ ਤੁਸੀਂ ਵਿਰਾਸਤੀ ਚੌਂਕੀ ਦੇ ਦਰਸ਼ਨ ਕਰੋਗੇ ਤਾਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਯਾਦ ਆਵੇਗੀ ਕਿ ਇੱਕ ਮਹਾਰਾਜਾ ਰਣਜੀਤ ਸਿੰਘ ਹੋਏ ਨੇ ਜਿਨ੍ਹਾਂ ਦੇ ਰਾਜ ਦੇ ਵਿੱਚ ਸਾਰੇ ਲੋਕ ਖੁਸ਼ ਤੇ ਖੁਸ਼ਹਾਲ ਰਹਿੰਦੇ ਸੀ, ਤੇ ਇੱਕ ਹੁਣ ਦੇ ਰਾਜੇ ਨੇ ਜਦੋਂ ਸਾਰੀ ਪਰਜਾ ਦਾ ਬੁਰਾ ਹਾਲ ਹੋਇਆ ਪਿਆ ਹੈ।